ਗਿਆਲ ਪਿੰਡ ਦਾ ਇਹ ਆ ਗਗਨ, ਕਹਿੰਦੇ ਲੰਮੀ ਪਾਰੀ ਦਾ ਘੋੜਾ ਮੇਰੇ ਵੀਰੋ, ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ।
ਕਿ ਲੰਮੀ ਪਾਰੀ ਦੀਆਂ ਘੋੜਿਆਂ 'ਚ ਅਸੀਂ ਗਿਣੇ ਜਾਂਦੇ ਆ। ਆਹ ਨੌਜਵਾਨ ਗਗਨ ਜੋਗੇ ਵਾਲੀਆ ਰੇਡ ਪਾਉਣ ਲਈ ਫਿਰ ਤਿਆਰ ਹੈ। ਦਿਉਰੇ ਵਾਲੇ ਅਮਨ ਨੇ ਪਹਿਲਾ ਜੱਫਾ ਲਾ ਕੇ ਆਹ ਨੌਜਵਾਨ ਨੇ ਟਰੈਕਟਰ ਦਾ ਦਾਅਵਾ ਜਿਹੜਾ ਪੇਸ਼ ਕਰ ਦਿੱਤਾ, ਪਰ ਦੂਜੇ ਪਾਸੇ ਸ਼ੀਲੂ, ਆਓ ਸ਼ੀਲੂ, ਈਲੂ ਈਲੂ, ਸ਼ੀਲੂ ਈਲੂ ਈਲੂ, ਵਾਹ ਓਏ ਹਰਿਆਣੇ ਵਾਲਿਆ, ਵਾਹ ਓਏ ਹਰਿਆਣੇ ਵਾਲਿਆ। ਇਹ ਆ ਨੌਜਵਾਨ ਸ਼ੀਲੂ ਬਲਿਹਾਰਾ।
ਬਿੱਟੂ ਭੋਲੇ ਵਾਲੀਏ ਦਾ ਚੰਡਿਆ ਹੋਇਆ ਉਹ ਮੁੰਡਾ ਅੱਤ ਕਰਾਈ ਜਾਂਦਾ। ਅੱਜ ਕਿਹਦੇ ਪਿੰਡ ਦੀ ਟੀਮ ਬਣਾ ਕੇ ਆਇਆ, ਦਿਉਰੇ ਦੀ ਟੀਮ ਐਨ ਬਾਹੂ ਅਕਬਰ ਪਾਲਾ। ਉਹ ਸ਼ੀਲੂ ਸ਼ੀਲੂ ਹੋਈ ਜਾਂਦੀ ਇਲੂ ਇਲੂ, ਉਹ ਸ਼ੀਲੂ ਸ਼ੀਲੂ ਹੋਈ ਜਾਂਦੀ ਇਲੂ ਇਲੂ, ਉਹ ਸ਼ੀਲੂ ਸ਼ੀਲੂ ਉਹ ਹੋਈ ਜਾਂਦੀ ਇਲੂ ਇਲੂ।
ਵਾਹ ਓਏ ਨੌਜਵਾਨ, ਵਾਹ ਓਏ ਗੱਭਰੂਆ। ਭਾਈ ਇਸ ਇਸ ਰੇਡ ਤੋਂ ਬਾਅਦ ਮੈਚ ਰੋਕ ਦਿਓ।
ਉਹ ਬਾਈ ਆਉਂਦਾ ਸਵਾਦ।
ਮਰਦਾਨੇ ਗੱਭਰੂ ਵੀ ਭੋਰਾ ਹਰਿਆਣੇ ਦਾ, ਜੱਫਿਆਂ ਦੀ ਝੜੀ ਲਾਉਂਦਾ ਸ਼ੋਰਾ ਹਰਿਆਣੇ। ਫਸਕਾ ਪਰਮਿੰਦਰ ਜੰਡਪੁਰ, ਪਰਮਿੰਦਰ ਬੈਨੀਪੁਰ ਕਰਤਾਰਪੁਰ, ਜਿਸ ਭਰਾ ਦੇ ਵੱਲੋਂ ਇੱਕ ਟਰੈਕਟਰ ਸਪਾਂਸਰ ਕੀਤਾ ਗਿਆ ਹੈ, ਇੱਕ ਰਾਕੇ ਵੱਲੋਂ ਟਰੈਕਟਰ ਸਪਾਂਸਰ ਕੀਤਾ ਗਿਆ ਹੈ। ਇਹਨਾਂ ਵੀਰਾਂ ਦਾ ਦਿਲੋਂ ਧੰਨਵਾਦ ਹੈ। ਆਹ ਮੱਖਣ ਸਿੰਘ ਮੱਖੀ, ਮੱਖੀ ਕਲਾਂ ਪਿੰਡ ਵਾਲਾ, ਵਾਹ ਓਏ ਨੌਜਵਾਨਾਂ, ਆਹ ਸ਼ੀਲੂ ਦੇ ਨਾਲ ਮੁਕਾਬਲਾ।
ਆਓ ਸ਼ੀਲੂ ਉਹ ਬੱਲੇ ਬੱਲੇ ਕਰਵਾ ਗਿਆ, ਉਹ ਬੱਲੇ ਬੱਲੇ ਕਰਵਾ ਗਿਆ, ਉਹ ਸ਼ੀਲੂ ਬੱਲੇ ਬੱਲੇ ਕਰਵਾ ਗਿਆ ਬਾਹੂ ਅਕਬਰਪੁਰ ਵਾਲਾ।
ਯਾਰ ਬੈਸਟ ਦੱਸਣੀ ਹੈ। ਸੋ ਅੱਜ ਦੇ ਇਸ ਕਬੱਡੀ ਕੱਪ ਦਾ ਜਿਹੜਾ ਹੈ ਬੈਸਟ ਸਟਾਪਰ, ਨੌ ਟੱਚ ਤੇ ਤਿੰਨ ਜੱਫੇ, ਉਹੀ ਖਿਡਾਰੀ ਈਲੂ ਈਲੂ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਸਟਾਪਰ ਰਿਹਾ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ। ਸ਼ੀਲੂ ਬਾਹੂ ਅਕਬਰਪੁਰ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਸਟਾਪਰ ਰਿਹਾ। ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ ਦੁਬਰਜੀ ਵਾਲੇ ਦੀਪ ਨੇ ਨੌ ਕਬੱਡੀਆਂ ਪਾਈਆਂ ਤੇ ਨੌ ਅੰਕ ਹਾਸਲ ਕੀਤੇ ਹੈ। ਰਵੀ ਦਿਓਰੇ ਨੇ ਅੱਠ ਕਬੱਡੀਆਂ ਪਾਈਆਂ ਤੇ ਅੱਠ ਅੰਕ ਹਾਸਲ ਕੀਤੇ। ਤੇ ਦੀਪ ਦਬੁਰਜੀ ਕਹਿੰਦੇ ਵੀ ਟੀਮ ਦੀ ਸਹਿਮਤੀ ਦੇ ਨਾਲ ਇਹ ਤਿੰਨੇ ਖਿਡਾਰੀ ਅੰਬਾ ਸੁਰ ਸਿੰਘ ਵਾਲਾ, ਰਵੀ ਦਿਓਰਾ ਤੇ ਦੀਪ ਦਬੁਰਜੀ, ਇਹ ਸਾਂਝੇ ਤੌਰ ਤੇ ਅੱਜ ਦੇ ਇਸ ਕਬੱਡੀ ਕੱਪ ਦੇ ਬੈਸਟ ਰੇਡਰ ਨੇ।
ਜਿੱਥੇ ਬੁਰਜੀ ਵਾਲਾ ਦੀਪ ਤੇ ਨਾਲ ਰਵੀ ਦਿਓਰਾ ਤੇ ਅੰਬਾ ਸੁਰ ਸਿੰਘ, ਇਹ ਤਿੰਨੋਂ ਜਿਹੜੇ ਰੇਡਰ ਜਿਹੜੇ ਬੈਸਟ ਨੇ ਅੱਜ ਦੇ ਦਿਨ ਦੇ। ਔਰ ਜਾਫੀ ਬਾਹੂ ਅਕਬਰਪੁਰੀਆ ਸ਼ੀਲੂ ਜਿਹੜਾ ਬੈਸਟ ਸਟਾਪਰ ਬਣਿਆ, ਵੱਡੀ ਮੁਬਾਰਕਬਾਦ ਹੈ ਦੋਨੋਂ ਟੀਮਾਂ ਨੂੰ ਔਰ ਸਾਡੇ ਭਰਾਵਾਂ ਨੂੰ, ਸਮੁੱਚੀ ਕਮੰਡਰੀ ਕਮੇਟੀ ਨੂੰ ਵੱਡੀ ਮੁਬਾਰਕਬਾਦ ਹੈ ਜੀ। ਬਾਈ ਪਰਵਿੰਦਰ ਉਹਨਾਂ ਨੂੰ ਵੱਡੀ ਮੁਬਾਰਕਬਾਦ ਹੈ।